ਤੁਸੀਂ ਸੁਣ ਰਹੇ ਹੋ ਮੁੰਦਰੀ.ਕੌਮ, Harjeet atwal, ਭਾਗ 8। ਇਹਨਾਂ ਦਿਨਾਂ ਵਿੱਚ ਟਿੱਕੇ ਦੇ ਕੰਮ 'ਤੇ ਤਨਖਾਹਾਂ ਬਣਾਉਣ ਵਾਲੇ ਸੈਕਸ਼ਨ ਵਿੱਚ ਇੱਕ ਨੌਕਰੀ ਨਿਕਲੀ। ਇਸ ਵਿੱਚ ਤਨਖਾਹ ਥੋੜ੍ਹੀ ਸੀ, ਪਰ ਕੰਮ ਦਫ਼ਤਰ ਦਾ ਸੀ, ਜਿਸ ਵਿੱਚ ਕੋਈ ਸ਼ਿਫਟ ਨਹੀਂ ਸੀ। ਸਵੇਰੇ 9 ਤੋਂ 5 ਵਜੇ ਵਾਲੀ ਨੌਕਰੀ। ਟਿੱਕਾ ਸੋਚਦਾ ਕਿ ਉਹ ਇਕੱਲੀ ਜਾਨ ਹੈ, ਬਹੁਤਾ ਓਵਰਟਾਈਮ ਲਾ ਕੇ ਵੀ ਕੀ ਕਰਨਾ ਹੈ। ਉਸਨੇ ਜੌਬ ਲਈ ਅਪਲਾਈ ਕੀਤਾ ਤੇ ਉਸਨੂੰ ਜੌਬ ਮਿਲ ਵੀ ਗਈ। ਹੁਣ ਉਸ ਦਾ ਫਲੋਰ ਤੋਂ ਕੰਮ ਖਤਮ ਹੋ ਗਿਆ ਤੇ ਪੁਰਾਣੇ ਲੋਕਾਂ ਨਾਲ ਕੋਈ ਵਾਹ ਵੀ ਨਾ ਰਿਹਾ। ਇੱਥੇ ਦਫ਼ਤਰ ਵਿੱਚ ਬਹੁਤੇ ਗੋਰੇ ਹੀ ਸਨ, ਜਿਹੜੇ ਕਿਸੇ ਦੀ ਨਿੱਜੀ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਝਾਕਿਆ ਕਰਦੇ ਸਨ। ਇਸ ਗੱਲੋਂ ਟਿੱਕਾ ਬਹੁਤ ਖੁਸ਼ ਸੀ। ਟਿੱਕੇ ਦੀ ਨਵੀਂ ਨੌਕਰੀ ਵਿੱਚ ਕੰਪਿਊਟਰ ਚਲਾਉਣਾ ਵੀ ਸ਼ਾਮਲ ਸੀ। ਟਿੱਕੇ ਲਈ ਇਹ ਗੱਲ ਬਹੁਤ ਉਤਸ਼ਾਹ ਵਾਲੀ ਸੀ। ਕੰਪਿਊਟਰ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਅਗਲੇ ਦਿਨ ਹੀ ਟੈਂਪੋ ਨਾਂ ਦੇ ਸਟੋਰ ਤੋਂ ਨਵਾਂ ਕੰਪਿਊਟਰ ਲਿਆਇਆ। ਉਸ ਨੂੰ ਕੰਪਿਊਟਰ ਬਾਰੇ ਬਹੁਤੀ ਜਾਣਕਾਰੀ ਨਹੀਂ ਸੀ ਕਿ ਕਿਹੜੀ ਕੰਪਨੀ ਦਾ ਵਧੀਆ ਹੁੰਦਾ, ਕਿਹੜੀ ਕੰਪਨੀ ਜ਼ਿਆਦਾ ਚੱਲ ਰਹੀ ਹੈ। ਉਸਨੇ ਸਟੋਰ ਵਿੱਚ ਕੰਮ ਕਰਦੀ ਕੁੜੀ ਨੂੰ ਇਹ ਜਾਣਕਾਰੀ ਦੇਣ ਲਈ ਕਿਹਾ। HP ਦਾ ਕੰਪਿਊਟਰ ਆਫਰ ਹੋਇਆ ਤੇ ਆਫਰ 'ਤੇ ਵੀ ਲੱਗਿਆ ਹੋਇਆ ਸੀ। 1000 ਪਾਉਂਡ ਵਿੱਚ ਹੀ ਸਭ ਕੁਝ, ਟਾਵਰ, ਮਾਨੀਟਰ, ਕੀਬੋਰਡ, ਮਾਊਸ ਤੇ ਪ੍ਰਿੰਟਰ ਵੀ ਉਸਨੇ ਖਰੀਦ ਲਿਆ ਤੇ ਘਰ ਲੈ ਆਇਆ। ਕੰਪਿਊਟਰ ਰੱਖਣ ਵਾਸਤੇ ਬਣੇ ਵਿਸ਼ੇਸ਼ ਮੇਜ਼ ਤੇ ਕੁਰਸੀ ਵੀ ਕਾਰ ਵਿੱਚ ਰੱਖ ਲਿਆਂਦੇ। ਕੰਪਿਊਟਰ ਜੋੜਨ ਦਾ ਕੰਮ ਉਸਨੂੰ ਬਹੁਤਾ ਮੁਸ਼ਕਲ ਨਹੀਂ ਜਾਪਿਆ। ਇੱਕ ਨਕਸ਼ਾ ਨਾਲ ਦਿੱਤਾ ਹੋਇਆ ਸੀ, ਜਿਹੜਾ ਪਲੱਗ ਕਿੱਥੇ ਲੱਗਣਾ, ਇਸ ਸੌਖ ਲਈ ਪਲੱਗਾਂ ਦਾ ਰੰਗ ਸੀ। ਪੀਲੇ ਰੰਗ ਦੇ ਪਲੱਗ ਨੇ ਜਿੱਥੇ ਜਾਣਾ ਸੀ, ਉਹ ਜਗ੍ਹਾ ਵੀ ਪੀਲੇ ਰੰਗ ਦੀ ਸੀ। ਇਵੇਂ ਹੀ ਹਰਾ ਤੇ ਲਾਲ ਪਲੱਗ ਵੀ ਵੱਖਰੀ ਵੱਖਰੀ ਜਗ੍ਹਾ ਲੱਗਣੇ ਸਨ। ਕੰਪਿਊਟਰ ਉਸਨੇ ਚੱਲਦਾ ਕਰ ਲਿਆ, ਪਰ ਓਨਾ ਕੁ ਹੀ ਜਿੰਨਾ ਕੁ ਉਹ ਕੰਮ 'ਤੇ ਚਲਾਇਆ ਕਰਦਾ ਸੀ। ਉਸ ਤੋਂ ਅੱਗੇ ਉਸਨੂੰ ਬਹੁਤਾ ਕੁਝ ਨਹੀਂ ਸੀ ਪਤਾ। ਇੰਟਰਨੈਟ ਕਿਵੇਂ ਚਲਾਉਣਾ ਹੈ, ਇਸ ਬਾਰੇ ਤਾਂ ਉਹ ਬਿਲਕੁਲ ਕੋਰਾ ਸੀ। ਕੰਪਿਊਟਰ ਦੇ ਨਾਲ ਹੀ AOL ਦਾ ਇੱਕ ਸਾਫਟਵੇਅਰ ਸੀ ਇੰਟਰਨੈਟ ਵਾਸਤੇ, ਪਰ ਉਸ ਦੀ ਵਰਤੋਂ ਉਸ ਨੂੰ ਸਮਝ ਨਹੀਂ ਸੀ ਪੈ ਰਹੀ। ਉਸ ਨੂੰ ਯਾਦ ਆਇਆ ਕਿ ਸ਼ਿੰਦੇ ਨੇ ਆਪਣੇ ਮੁੰਡੇ ਦਿਲਪ੍ਰੀਤ ਨੂੰ ਪਿਛਲੇ ਦਿਨੀਂ ਕੰਪਿਊਟਰ ਲੈ ਕੇ ਦਿੱਤਾ ਹੈ। ਦਿਲਪ੍ਰੀਤ ਉਸ ਦਾ ਬਹੁਤ ਵਧੀਆ ਅਧਿਆਪਕ ਸਿੱਧ ਹੋਇਆ ਤੇ ਹੋਇਆ ਵੀ ਇਵੇਂ ਹੀ। ਉਸਨੇ ਸ਼ਿੰਦੇ ਨੂੰ ਫੋਨ ਕੀਤਾ। ਸ਼ਿੰਦਾ ਦਿਲਪ੍ਰੀਤ ਨੂੰ ਲੈ ਕੇ ਉਸਦੇ ਘਰ ਆਇਆ। ਦਿਲਪ੍ਰੀਤ ਨੇ ਉਸ ਨੂੰ ਮੁੱਢਲੀ ਜਾਣਕਾਰੀ ਦੇ ਦਿੱਤੀ। ਹੁਣ ਉਸਨੂੰ ਯਕੀਨ ਸੀ ਕਿ ਟੱਕਰਾਂ ਮਾਰ-ਮਾਰ ਸਿੱਖ ਹੀ ਲਵੇਗਾ। ਟਿੱਕੇ ਦਾ ਇੰਟਰਨੈਟ ਵੀ ਚੱਲਦਾ ਹੋ ਗਿਆ। ਉਹ ਤਾਂ ਜਿਵੇਂ ਕਿਸੇ ਹੋਰ ਦੁਨੀਆ ਵਿੱਚ ਗੁਆਚ ਗਿਆ ਹੋਵੇ। ਕੰਮ ਤੋਂ ਮੁੜਦਾ ਹੀ ਉਹ ਕੰਪਿਊਟਰ 'ਤੇ ਬੈਠ ਜਾਂਦਾ। ਜਿੱਥੇ ਉਹ ਅੜ ਜਾਂਦਾ, ਉਹ ਦਿਲਪ੍ਰੀਤ ਨੂੰ ਫੋਨ ਕਰ ਲੈਂਦਾ। ਜੇ ਫੋਨ 'ਤੇ ਗੱਲ ਨਾ ਬਣਦੀ ਤਾਂ ਜਾ ਕੇ ਦਿਲਪ੍ਰੀਤ ਨੂੰ ਲੈ ਕੇ ਆਉਂਦਾ ਤੇ ਸਮਝਾ ਜਾਂਦਾ। ਹਫ਼ਤਿਆਂ ਵਿੱਚ ਹੀ ਟਿੱਕਾ ਇਸ ਡੱਬੇ ਦਾ ਮਾਹਰ ਹੋ ਗਿਆ। ਉਹ ਹੈਰਾਨ ਹੁੰਦਾ ਕਿ ਇਸ ਡੱਬੇ ਵਿੱਚ ਸਾਰੀ ਦੁਨੀਆ ਵੱਸਦੀ ਹੈ। ਹਰ ਰੋਜ਼ ਉਹ ਕਈ ਘੰਟੇ ਕੰਪਿਊਟਰ ਮੂਹਰੇ ਬੈਠਾ ਰਹਿੰਦਾ, ਵਕਤ ਦਾ ਪਤਾ ਹੀ ਨਾ ਚੱਲਦਾ। ਉਸਨੇ ਆਪਣਾ ਈਮੇਲ ਐਡਰੈਸ ਵੀ ਬਣਾ ਲਿਆ, tikka@hotmail.com। Email ਪਤਾ ਤਾਂ ਬਣਾ ਲਿਆ, ਪਰ ਈਮੇਲ ਕਰੇ ਕਿਸ ਨੂੰ? ਉਸਦਾ ਕੋਈ ਵਾਕਫ ਹੀ ਨਹੀਂ ਸੀ ਜਿਸ ਨੂੰ ਉਹ ਇਸ ਨਵੀਂ ਤਕਨੀਕ ਦੀ ਚਿੱਠੀ ਲਿਖ ਸਕਦਾ। ਕੁਝ ਵੀ ਸੀ, ਉਹ ਹਰ ਰੋਜ਼ ਆਪਣੀ ਈਮੇਲ ਖੋਲ੍ਹਦਾ। ਕਈ ਕਿਸਮ ਦੀਆਂ ਮਸ਼ਹੂਰੀਆਂ ਵਗੈਰਾ ਹੁੰਦੀਆਂ, ਉਹ ਪੜ੍ਹਦਾ ਤੇ ਡਿਲੀਟ ਕਰ ਦਿੰਦਾ। ਉਹ ਦੋਸਤਾਂ ਨਾਲ ਵੀ ਇਸ ਹੈਰਾਨ ਕਰਨ ਵਾਲੇ ਯੰਤਰ ਬਾਰੇ ਗੱਲਾਂ ਕਰਦਾ ਰਹਿੰਦਾ। ਉਹ ਸ਼ਿੰਦੇ ਨੂੰ ਉਤਸ਼ਾਹਿਤ ਕਰਦਾ ਕਿ ਕੰਪਿਊਟਰ ਸਿੱਖ ਲਵੇ, ਪਰ ਸ਼ਿੰਦਾ ਲੋੜ ਨਹੀਂ ਸੀ ਸਮਝਦਾ। ਉਹ ਇੱਕ ਦਿਨ ਇੰਡੀਆ ਤੋਂ ਮੁੜਿਆ। ਸ਼ਿੰਦਾ ਉਸ ਨੂੰ ਮਿਲਣ ਆਇਆ ਹੋਇਆ। ਉਹ ਕਹਿਣ ਲੱਗਾ, "ਆਹ ਸੂਲੀ ਵਾਲੀ ਕੀ ਕਹਾਣੀ ਹੈ?" "ਕਿਹੜੀ ਸੂਲੀ ਵਾਲੀ?" "ਅਹਿਮਦ ਦੀ ਕੁੜੀ ਵਾਲੀ। ਉਹਨੂੰ ਤਾਂ ਚਾਚਾ ਚਾਹਲ ਲੈ ਆਇਆ ਸੀ। ਵਿਆਹ ਕਰਾ ਲਿਆ, ਸੈਟਲ ਹੋ ਗਈ। ਘਰ ਨੂੰ ਪੈਸੇ ਭੇਜਦੀ ਹੈ, ਗਰੀਬੀ ਤੋੜ ਕੇ ਰੱਖਤੀ।"
ਪਿੰਡ 'ਚ ਸਾਰੇ ਇਹ ਕਹਿ ਰਹੇ ਆ ਕਿ ਪਹਿਲਾਂ ਉਹ ਤੇਰੇ ਨਾਲ ਸੈੱਟ ਹੋਈ, ਤੂੰ ਵਰਤ ਕੇ ਚਾਚੇ ਹੱਥ ਫੜਾ ਦਿੱਤੀ। ਟਿੱਕਾ ਸੋਚਣ ਲੱਗ ਪਿਆ ਕਿ ਕੀ ਜਵਾਬ ਦੇਵੇ। ਉਸ ਨੂੰ ਨਹੀਂ ਸੀ ਪਤਾ ਕਿ ਪਿੰਡ ਦੇ ਲੋਕਾਂ ਨੂੰ ਉਸ ਬਾਰੇ ਕੋਈ ਭਿਣਕ ਪੈ ਜਾਏਗੀ। ਕੁਝ ਸੋਚ ਕੇ ਉਸਨੇ ਕਿਹਾ, ਬਹੁਤ ਚੰਗੀ ਕੁੜੀ ਆ ਉਹ। ਇਹ ਠੀਕ ਆ ਕਿ ਮੇਰੀ ਉਹਦੇ ਨਾਲ ਦੋਸਤੀ ਹੋਈ, ਪਰ ਖਾਸ ਨਹੀਂ। ਚਾਚਾ ਮੇਰੇ ਨਾਲ ਗਿਆ ਸੀ। ਮੈਂ ਕਿਹਾ ਉਹ ਇਕੱਲਾ ਤੁਰਿਆ ਫਿਰਦਾ, ਇਹਦੇ ਨਾਲ ਵਿਆਹ ਕਰਾ ਲਵੇ, ਦੋਨਾਂ ਦਾ ਹੀ ਸਰ ਜਾਊ। ਉਹਦੀ ਗਰੀਬੀ ਟੁੱਟ ਜਾਊ ਤੇ ਚਾਚੇ ਦਾ ਬੁਢੇਪਾ ਸੁਧਰ ਜਾਊ। ਯਕੀਨ ਮੰਨ, ਕੁੜੀ ਚਾਚੇ ਲਈ ਪੂਰੀ ਵਫ਼ਾਦਾਰ ਹੈ। ਉਹ ਤਾਂ ਠੀਕ ਹੈ, ਪਰ ਚਾਚਾ ਚਾਹਲ ਉਹਦਾ ਘਰ ਪੂਰਾ ਕਰ ਦਊ? ਪਤਾ ਨਹੀਂ। ਤੈਨੂੰ ਚਾਹੀਦਾ ਕਿ ਗੇੜਾ ਰੱਖੇ, ਚਾਚੇ ਦੀ ਹੈਲਪ ਕਰਦਾ ਰਹੇ। ਇੱਦਾਂ ਨਾ ਹੋਵੇ ਕਿ ਚਾਚੇ ਨੂੰ ਛੱਡ ਕੇ ਦੌੜ ਜਾਵੇ। ਤੁਸੀਂ ਸੁਣ ਰਹੇ ਸੀ ਮੁੰਦਰੀ ਡੌਟ ਕੌਮ, ਭਾਗ 8, Harjeet atwal.